ਮੇਰੇ ਮੰਮੀ ਡੈਡੀ ਨੂੰ ਸਜ਼ਾ ਦਿੱਤੀ ਜਾਵੇ, ਗਲਤੀ ਉਹਨਾਂ ਦੀ।
ਘਰ ਦੇ ਵਿੱਚ ਕਲੇਸ਼ ਅਤੇ ਉਸ ਤੋਂ ਬਾਅਦ ਸੱਸ ਸਹੁਰੇ ਦੇ ਵੱਲੋਂ ਆਪਣੀ ਇਸ ਸੋਹਣੀ ਨੂੰਹ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਗਿਆ ਕਿ ਅੱਜ ਉਸ ਦੀ ਜ਼ਿੰਦਗੀ ਲੈ ਲਈ ਗਈ ਅਤੇ ਨਾਲ ਹੀ ਉਸ ਦੇ ਤਿੰਨ ਬੱਚਿਆਂ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਰੋਲ ਦਿੱਤਾ ਗਿਆ। ਇਹ ਉਹੀ ਬੱਚੇ ਦਰਦ ਸਮਝ ਸਕਦੇ ਨੇ ਜਿਨ੍ਹਾਂ ਦੇ ਕੋਲ ਮਾਪਿਓ ਨਹੀਂ ਹੈ। ਨਿੱਕੇ ਨਿੱਕੇ ਜਵਾਕ ਧੀਆਂ ਜਦੋਂ ਆਪਣੀ ਮਾਂ ਨੂੰ ਲੈ ਕੇ ਰੋਇਆ ਕਰਨਗੀਆਂ ਤਾਂ ਉਹ ਆਪਣੇ ਇਸ ਦਾਦੇ ਦਾਦੀ ਨੂੰ, ਜਿਨ੍ਹਾਂ ਦੇ ਵੱਲੋਂ ਇਹ ਮਾਂ ਖੋਈ ਗਈ ਹੈ, ਉਹਨਾਂ ਨੂੰ ਵੀ ਕਦੇ ਮੁਆਫ ਨਹੀਂ ਕਰਨਗੇ। ਦਿਲ ਨੂੰ ਦੁਖੀ ਕਰਨ ਵਾਲਾ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਤਿੰਨ ਬੱਚਿਆਂ ਦੀ ਮਾਂ ਦੀ ਜਾਨ ਉਸ ਦੇ ਹੀ ਸੱਸ ਸਹੁਰੇ ਦੇ ਵੱਲੋਂ ਲਈ ਗਈ ਅਤੇ ਹੁਣ ਇਸ ਔਰਤ ਦਾ ਪਤੀ ਵੀ ਇਹੀ ਚਾਹ ਰਿਹਾ ਹੈ ਕਿ ਉਹਨਾਂ ਦੇ ਇਹ ਕਪੱਟੀ ਅਤੇ ਧੋਖੇਬਾਜ਼ ਮਾਪਿਓ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਨ੍ਹਾਂ ਨੇ ਉਹਨਾਂ ਦੀ ਪਤਨੀ ਦੀ ਜਾਨ ਲੈ ਲਈ। ਸਿੱਧੇ ਅਤੇ ਸਾਫ਼ ਸ਼ਬਦਾਂ ਦੇ ਵਿੱਚ ਪੁੱਤ ਦੇ ਵੱਲੋਂ ਆਪਣੇ ਹੀ ਮਾਪਿਓ ਦੇ ਲਈ ਇਹ ਕਿਹਾ ਜਾ ਰਿਹਾ ਹੈ ਕਿ ਸਜ਼ਾ ਹੋਣੀ ਚਾਹੀਦੀ ਹੈ, ਜਿਨ੍ਹਾਂ ਦੇ ਕਰਕੇ ਅੱਜ ਇਹ ਵਧੀਆ ਸੋਹਣਾ ਘਰ ਉਜੜਿਆ। ਤਿੰਨ ਬੱਚੇ ਰੋਂਦੇ ਕੁਰਲਾਉਂਦੇ ਹੋਏ ਆਪਣੀ ਮਾਂ ਨੂੰ ਲੱਭ ਰਹੇ ਨੇ, ਪਰ ਇਸ ਮਾਂ ਨੂੰ ਉਸ ਦੇ ਹੀ ਦਾਦਾ ਦਾਦੀ ਖਾ ਗਏ ਅਤੇ ਉਹ ਜਵਾਕ ਰੋ ਰਹੇ ਨੇ ਅਤੇ ਉਹਨਾਂ ਦੇ ਇਨਸਾਫ ਦੀ ਖਾਤਰ ਵੀ ਅੱਜ ਇੱਕ ਪਿਓ ਖੜਾ ਹੋਇਆ ਅਤੇ ਆਪਣੇ ਮਾਪਿਓ ਦੇ ਲਈ ਸਖਤ ਸਜ਼ਾ ਦੀ ਮੰਗ ਕਰ ਰਿਹਾ ਹੈ। ਪਿੰਡ ਅਮੀਰਪੁਰ ਦੀ ਇਹ ਘਟਨਾ, ਜਿੱਥੇ ਇੱਕ ਔਰਤ ਦੇ ਵੱਲੋਂ ਆਪਣੀ ਜ਼ਿੰਦਗੀ ਨੂੰ ਖਤਮ ਕੀਤਾ ਗਿਆ। ਤਿੰਨ ਬੱਚਿਆਂ ਦੀ ਮਾਂ ਸੀ ਉਹ ਅਤੇ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਕਿੰਜ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਚਲਦੇ ਹੋਏ ਉਸ ਦਾ ਪਤੀ ਵੀ ਇਹੀ ਆਖ ਰਿਹਾ ਹੈ ਕਿ ਉਸ ਦੇ ਮਾਪਿਓ ਨੂੰ ਸਖਤ ਸਜ਼ਾ ਦਿੱਤੀ ਜਾਵੇ। ਉਸ ਦੀ ਹਾਲਤ ਵਿਗੜ ਗਈ ਤਾਂ ਇਲਾਜ ਦੇ ਲਈ ਉਸ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿੱਥੇ ਡਾਕਟਰਾਂ ਦੇ ਵੱਲੋਂ ਇਸ ਕੁੜੀ ਨੂੰ ਮ੍ਰਿਤਕ ਐਲਾਨਿਆ ਗਿਆ। ਸੱਸ ਅਤੇ ਸਹੁਰੇ ਦੇ ਖਿਲਾਫ ਮਾਮਲਾ ਦਰਜ ਕਰਕੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਗੁਰਦਾਸਪੁਰ ਦੇ ਰਹਿਣ ਵਾਲੇ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਧੀ ਕੋਮਲ ਦਾ ਵਿਆਹ ਅਮੀਪੁਰ ਦੇ ਰਹਿਣ ਵਾਲੇ ਸੰਦੀਪ ਸਿੰਘ ਦੇ ਨਾਲ ਹੋਇਆ ਸੀ। ਉਸ ਦੇ ਪੁੱਤਰ ਲੱਭਾ ਨੂੰ ਫੋਨ ਆਇਆ ਕਿ ਕੋਮਲ ਬਿਮਾਰ ਹੈ। ਇਸ ਤੋਂ ਬਾਅਦ ਜਦੋਂ ਉਹ ਆਪਣੇ ਪੁੱਤਰ ਦੇ ਨਾਲ ਉੱਥੇ ਜਾ ਕੇ ਦੇਖਦੇ ਨੇ ਤਾਂ ਧੀ ਦੇ ਸਹੁਰੇ ਘਰ ਪਹੁੰਚਦੇ ਨੇ ਤਾਂ ਦੇਖਿਆ ਗਿਆ ਕਿ ਕੋਮਲ ਦਰਦ ਦੇ ਨਾਲ ਚੀਕਾਂ ਮਾਰ ਰਹੀ ਸੀ। ਉਸ ਦੀ ਧੀ ਨੇ ਦੱਸਿਆ ਕਿ ਉਸ ਦਾ ਸਹੁਰਾ ਕਰਮਾ ਸ਼ਾਹ ਤੇ ਸੱਸ ਮਨਜੀਤ ਉਸ ਨੂੰ ਤੰਗ ਪਰੇਸ਼ਾਨ ਕਰਦੇ ਸਨ ਅਤੇ ਉਹਨਾਂ ਤੋਂ ਹੀ ਪਰੇਸ਼ਾਨ ਹੋ ਕੇ ਉਹ ਇਸ ਦੁਨੀਆ ਨੂੰ ਛੱਡਣ ਦੀ ਤਿਆਰੀ ਕਰ ਚੁੱਕੀ ਹੈ। ਉਹ ਤੁਰੰਤ ਹੀ ਆਪਣੀ ਧੀ ਨੂੰ ਇਲਾਜ ਦੇ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਗਏ, ਜਿੱਥੇ ਇਸ ਕੁੜੀ ਦੀ ਜਾਨ ਗਈ। ਪਤੀ ਨੇ ਆਪਣੇ ਮਾਪਿਆਂ ਦੇ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ। ਕੋਮਲ ਦੇ ਪਤੀ ਸੰਦੀਪ ਨੇ ਦੱਸਿਆ ਕਿ ਉਸ ਦੇ ਮਾਤਾ-ਪਿਤਾ ਅਕਸਰ ਹੀ ਉਸ ਦੇ ਨਾਲ ਝਗੜਾ ਕਰਦੇ ਹੁੰਦੇ ਸੀ, ਉਹਨਾਂ ਤੇ ਵੱਖਰੇ ਰਹਿਣ ਦੇ ਲਈ ਦਬਾਅ ਪਾਉਂਦੇ ਸਨ। ਉਸ ਦੇ ਮਾਪਿਓ ਨੇ ਕਿਹਾ ਕਿ ਉਹ ਵੱਖਰੇ ਪਲਾਟ ਦੇ ਵਿੱਚ ਘਰ ਬਣਾ ਕੇ ਰਹਿਣ, ਜਿਸ ਦੇ ਕਾਰਨ ਪਤਨੀ ਪਰੇਸ਼ਾਨ ਸੀ ਕਿ ਤਿੰਨ ਬੱਚੇ ਨੇ, ਮੇਰੇ ਨਾਲ ਪਤੀ ਵੀ ਹੈ ਤੇ ਸਾਨੂੰ ਇਸ ਤਰ੍ਹਾਂ ਘਰ ਤੋਂ ਬਾਰ-ਬਾਰ ਜਾਣ ਦੇ ਲਈ, ਨਿਕਲਣ ਦੇ ਲਈ ਕਿਹਾ ਜਾ ਰਿਹਾ ਹੈ, ਜਿਸ ਦੇ ਚਲਦੇ ਹੋਏ ਘਰ ਦੇ ਵਿੱਚ ਅਕਸਰ ਹੀ ਲੜਾਈ ਰਹਿੰਦੀ ਸੀ। ਉਹਨਾਂ ਨੇ ਕਈ ਵਾਰ ਇਕੱਠੇ ਬੈਠ ਕੇ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਕੋਈ ਵੀ ਹੱਲ ਨਾ ਨਿਕਲਿਆ। ਸ਼ਨੀਵਾਰ ਨੂੰ ਜਦੋਂ ਕੰਮ ਤੇ ਗਿਆ ਸੀ ਇਹ ਪਤੀ ਅਤੇ ਇਸ ਦੌਰਾਨ ਹੀ ਉਸਦੀ ਪਤਨੀ ਪਿੱਛੋਂ ਉਹ ਆ ਕੇ ਦੇਖਦਾ ਹੈ ਕਿ ਇਸ ਹਾਲਤ ਦੇ ਵਿੱਚ ਸੀ, ਜਿਸ ਤੋਂ ਬਾਅਦ ਉਸਨੇ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਅਤੇ ਉਸ ਮਗਰੋਂ ਜਦੋਂ ਹੁਣ ਕੁੜੀ ਨਹੀਂ ਬਚੀ, ਪਤਨੀ ਨਹੀਂ ਬਚੀ, ਤਾਂ ਆਪਣੇ ਹੀ ਮਾਪਿਆਂ ਦੇ ਵਿਰੁੱਧ ਸਖਤ ਕਾਰਵਾਈ ਦੀ ਮੰਗ ਇਸ ਪੁੱਤ ਦੇ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਸਦੇ ਮਾਪਿਆਂ ਕਰਕੇ ਹੀ ਉਸਦੀ ਪਤਨੀ ਦੀ ਜਾਨ ਗਈ ਹੈ, ਜਿਸ ਦੇ ਕਾਰਨ ਉਸਦੇ ਤਿੰਨ ਬੱਚੇ ਅੱਜ ਰੁਲ ਚੁੱਕੇ ਨੇ। ਉਹਨਾਂ ਦੱਸਿਆ ਕਿ ਉਹ ਉਹਨਾਂ ਦਾ ਕਈ ਵਾਰ ਰਾਜ਼ੀਨਾਮਾ ਵੀ ਕਰਵਾ ਚੁੱਕੇ ਨੇ, ਪਰ ਕੋਮਲ ਦੇ ਸਹੁਰੇ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਸਨ। ਉਹ ਇਸ ਨੂੰਹ ਨੂੰ ਹਮੇਸ਼ਾ ਹੀ ਦੁਖੀ ਕਰਦੇ ਹੁੰਦੇ ਸਨ ਤੇ ਹੁਣ ਦੋਸ਼ੀਆਂ ਦੇ ਵਿਰੁੱਧ ਸਖਤ ਕਾਰਵਾਈ ਦੀ ਮੰਗ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। 12 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਸਭ ਕੁਝ ਉਹ ਆਪਣੀ ਭੈਣ ਦਾ ਹੁਣ ਤੱਕ ਕੰਮਕਾਰ ਕਰਦੇ ਆਏ ਨੇ, ਭਾਵੇਂ ਘਰ ਦੇ ਵਿੱਚ ਬੱਚਾ ਹੋਣਾ ਹੋਵੇ ਜਾਂ ਕਿਸੇ ਹੋਰ ਛੋਟੀ-ਮੋਟੀ ਚੀਜ਼ ਦੀ ਜ਼ਰੂਰਤ ਹੋਵੇ, ਉਹ ਸਭ ਕੁਝ ਹੁਣ ਤੱਕ ਭਰਾ ਹੀ ਕਰਦੇ ਆਏ ਨੇ, ਭਾਵੇਂ ਉਹ ਆਪ ਕਿੰਨਾ ਵੀ ਤੰਗ ਕਿਉਂ ਨਾ ਰਹਿ ਰਹੇ ਸਨ। ਭੈਣ ਦੇ ਸਹੁਰੇ ਉਸ ਨੂੰ ਫਿਰ ਵੀ ਤੰਗ ਪਰੇਸ਼ਾਨ ਕਰਦੇ ਸਨ ਅਤੇ ਇਹੀ ਆਖਦੇ ਸੀ ਉਹ ਘਰ ਤੋਂ ਇੱਥੋਂ ਚਲੇ ਜਾਣ, ਜਿਸ ਤੋਂ ਬਾਅਦ ਉਹਨਾਂ ਦੀ ਧੀ ਦੀ ਜਾਨ ਗਈ ਹੈ ਤੇ ਹੁਣ ਉਹ ਪੁਲਿਸ ਦੇ ਅੱਗੇ ਗੁਹਾਰ ਲਗਾ ਰਹੇ ਨੇ ਕਿ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਮੇਰੇ ਮੰਮੀ ਡੈਡੀ ਨਾਲ ਲੜਦੇ ਝਗੜਦੇ ਸੀ, ਆਪਸ ਵਿੱਚ ਲੜਦੇ ਕਿੰਨੇ। ਇਹ ਕਹਿੰਦੇ ਸੀ ਵੀ ਤੁਸੀਂ ਆਪਣੇ ਪਲਾਟ 'ਤੇ ਚਲ ਜਾਓ ਖਾਲੀ 'ਚ, ਇਦਾਂ ਹੀ ਆਪਣੇ ਸਿਰ ਤੇ ਪਾਓ ਕਮਰੇ ਕੁਮਰੇ ਪਾਓ ਤੇ ਆਪਣੇ ਰਹੋ ਉੱਥੇ। ਤੇ ਦੁਖੀ ਹੋ ਕੇ ਉਹਨਾਂ ਮਹੀਨਿਆਂ ਤੋਂ ਗੱਲ ਚੱਲਦੀ ਆਉਣ ਦੀ ਸੀ ਤੇ ਇਦਾਂ ਹੀ ਅੱਗੇ ਚੱਲਦਾ ਸੀ ਮਾੜਾ ਮੋਟਾ, ਤਾਂ ਅਸੀਂ ਘਰੇ ਬਹਿ ਕੇ ਨਿਬੇੜ ਲੈਂਦੇ ਹਾਂ ਗੱਲ। ਅਸੀਂ ਕਿਹਾ ਵੀ ਚੱਲ ਨਿਬੜ ਜੇਗੀ, ਸਾਨੂੰ ਨਹੀਂ ਇਹ ਗੱਲ ਦਾ ਪਤਾ। ਬਾਕੀ ਅਸੀਂ ਕੰਮਾਂ ਕਾਰਾਂ ਤੇ ਗਏ ਹਾਂ, ਮੈਂ ਵੀ ਕੰਮ ਤੇ ਹਾਂ, ਤੇ ਮਗਰੋਂ ਇਹਨੇ ਇਹ ਕੰਮ ਕਰ ਲਿਆ। ਸ਼ਹਿਰ ਗਈ, ਸ਼ਹਿਰੋਂ ਆ ਕੇ ਪਤਾ ਲੱਗਾ ਮੈਨੂੰ। ਮੇਰੇ ਮੰਮੀ ਡੈਡੀ ਨੂੰ ਸਜ਼ਾ ਦਿੱਤੀ ਜਾਵੇ, ਗਲਤੀ ਉਹਨਾਂ ਦੀ।
ਪਹਿਲਾਂ ਵੀ ਇਹ ਕੁੜੀ ਦੇ ਸਹੁਰੇ ਨੂੰ ਤੰਗ ਪਰੇਸ਼ਾਨ ਕਰਦੇ, ਦੋ ਤਿੰਨ ਵਾਰੀ ਪਹਿਲਾਂ ਵੀ ਮੈਂ ਰਾਜੀਨਾਮਾ ਕਰਵਾ ਚੁੱਕਾ ਵਾਂ ਜੀ। ਇਹ ਹਸਪੀਟਲ, ਬਰੋਲ ਹਸਪੀਟਲ ਗਏ ਸੀ ਲੈ ਕੇ, ਕੁੜੀ ਦਾ ਭਰਾ ਗਿਆ ਵਾ ਨਾਲ, ਤੇ ਜਦੋਂ ਉਹਨਾਂ ਨੇ ਖੜਿਆ ਤੇ ਉੱਥੇ ਜਾਂਦਿਆਂ ਉਹਨਾਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਕੁੜੀ ਨੂੰ। ਭਾਜੀ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਕੁੜੀ ਦੇ ਜਿਹੜੇ ਭਰਾ ਭੈਣ ਆ, ਉਹਨਾਂ ਦੇ ਨਾਲ ਨਿਆਂ ਕੀਤਾ ਜਾਵੇ। ਭਾਜੀ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਵੀ ਕੁੜੀ ਦੇ ਸਹੁਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਮੇਰੀ ਭੈਣ ਦੀ ਡੈਥ ਹੋਈ ਆ, ਉਹਨਾਂ ਦਾ ਨਾਂ ਕੋਮਲ ਸੀ, ਅਮੀਪੁਰ ਵਿਆਹੀ ਸੀ, ਡਿਸਟ੍ਰਿਕਟ ਗੁਰਦਾਸਪੁਰ ਪੈਂਦੀ ਆ। ਉਹਨਾਂ ਦੇ ਹਸਬੈਂਡ ਦਾ ਨਾਂ ਸੰਦੀਪ। ਭਾਜੀ, ਉਹਨਾਂ ਦੀ ਡੈਥ ਹੋਈ ਸੀ ਕਿ ਸੱਸ ਸਹੁਰਾ ਉਹਨਾਂ ਨੂੰ ਤੰਗ ਕਰਦੇ ਸੀ।
ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਨਾਂ ਸੀ, ਸਹੁਰੇ ਦਾ ਨਾਂ ਸੀ ਕਰਮੇ ਸ਼ਾਹ, ਸੱਸ ਦਾ ਨਾਂ ਸੀ ਮਨਜੀਤ ਕੌਰ ਜੀ। ਸਾਨੂੰ ਬੜਾ ਚਿਰ ਹੋ ਗਿਆ ਜੀ ਇਹਨਾਂ ਦੀ ਸ਼ਾਦੀ ਹੋਈ ਨੂੰ, 12 ਸਾਲ।
ਤੇ ਕੀ ਕਹਿੰਦੇ ਤੁਹਾਨੂੰ?
ਮਤਲਬ ਕਿ ਇਹ ਸ਼ੁਰੂ ਸ਼ੁਰੂ ਤੋਂ ਜੋ ਬੱਚੇ ਹੋਏ ਆ ਨਾ, ਤੇ ਬੱਚੇ ਵੀ ਆਪਾਂ ਹੀ ਸਾਂਭੇ ਆ। ਤਿੰਨ ਬੱਚੇ ਹੋਏ, ਤਿੰਨੇ ਵੱਡੇ ਆਪਰੇਸ਼ਨ ਹੋਏ ਆ, ਦੋ ਕੁੜੀਆਂ ਇੱਕ ਮੁੰਡਾ। ਉਹ ਸਾਰੇ ਪੈਸੇ ਵੀ ਆਪਾਂ ਲਾਏ, ਸਾਂਭੇ ਵੀ ਆਪਾਂ। ਇਹ ਪਿੱਛੇ ਕੋਈ ਨਹੀਂ ਆਉਂਦਾ ਰਿਹਾ। ਇਹਨਾਂ ਦੀ ਡੈਥ ਹੋਈ ਆ ਭਾਜੀ, ਇਹਨਾਂ ਦੇ ਦੁੱਖੋਂ ਮਤਲਬ ਕਿ ਸੱਸ ਸਹੁਰਾ ਤੰਗ ਕਰਦੇ ਸੀ। ਇਹਨਾਂ ਦੇ ਦੁੱਖੋਂ ਉਹਨਾਂ ਨੇ ਮਤਲਬ ਕਿ ਕਾਰਵਾਈ ਕੀਤੀ ਜਾਏ ਸਖਤ ਤੋਂ ਸਖਤ ਤੇ ਇਹਨਾਂ ਤੇ ਪਰਚਾ ਕੱਟਿਆ ਜਾਵੇ। ਤੇ ਆਪਾਂ ਓਨਾ ਚਿਰ ਆਪਣੀ ਕੁੜੀ ਨਹੀਂ ਦਫਨਾਣੀ ਜਿੰਨਾ ਚਿਰ ਕਿ ਇਹਨਾਂ ਤੇ ਪਰਚਾ ਨਾ ਕਟੋਇਆ ਜਾਂ ਇਹ ਅੰਦਰ ਨਾ ਗਏ। ਤੇ ਜੇ ਸਾਨੂੰ ਲੋੜ ਪਈ ਤੇ ਆਪਾਂ ਧਰਨਾ ਵੀ ਲਾ ਸਕਦੇ ਹਾਂ।